ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਸਾਡੇ ਪਿੰਡ ਪਿੰਡ ਰਾਜੂਬੇਲਾ ਵਿਖੇ ਅੱਜ ਇੱਕ ਧੀ ਦਾ ਬੱਚਾ ਲੈਫਟੀਨੈਂਟ ਸਿਲੈਕਟ ਹੋ ਕੇ ਪਿੰਡ 'ਚ ਪਹਿਲੀ ਵਾਰੀ ਰਾਜੂਬੇਲਾ 'ਚ ਪਹੁੰਚਿਆ। ਆਓ ਉਹਨਾਂ ਨਾਲ ਤੇ ਪਿੰਡ ਦੇ ਕੁਝ ਸੱਜਣਾਂ ਨਾਲ ਗੱਲਬਾਤ ਕਰਦੇ ਹਾਂ। ਅਹ ਕੈਪਟਨ ਸਾਹਿਬ, ਕਿੰਨੀ ਕੁ ਖੁਸ਼ੀ ਹੋਈ ਬੱਚਾ ਪਿੰਡ 'ਚ ਅੱਜ ਹੋਇਆ ਤੇ?
ਬਹੁਤ ਹੀ ਖੁਸ਼ੀ ਦੀ ਗੱਲ ਹੈ ਜੋ ਕਿ ਸਾਡੇ ਬੱਚੇ ਪੜ੍ਹ ਲਿਖ ਕੇ ਅੱਜ ਲੈਫਟੀਨੈਂਟ ਬਣ ਕੇ ਪਿੰਡ ਰਾਜੂਬੇਲੇ ਵਿੱਚ ਨਿਸ਼ਾਨ ਸਿੰਘ ਦਾ ਭਣੇਵਾਂ, ਕਿ ਸਾਡੇ ਪਿੰਡ ਸਾਰੇ ਦਾ ਭਣੇਵਾਂ ਹੈ, ਇੱਥੇ ਪਹੁੰਚੇ ਨੇ। ਸਾਡੇ ਪਿੰਡ ਨੂੰ ਇੰਨਾ ਕੁ ਚਾਅ ਉਤਸ਼ਾਹ, ਢੋਲ ਵੱਜੇ, ਭੰਗੜੇ ਪਾਏ ਗਏ, ਬੀਬੀਆਂ ਭੈਣਾਂ ਨੱਚੀਆਂ। ਸਾਨੂੰ ਇੰਨਾ ਕੁ ਉਤਸ਼ਾਹ ਹੈ ਕਿ ਅਸੀਂ ਕੋਈ ਅੱਜ ਗੁਦੋ ਗੁਦ ਖੁਸ਼ ਹੋਏ ਹਾਂ ਤੇ ਇਸ ਤਰ੍ਹਾਂ ਦੇ ਬੱਚੇ ਹੋਣ ਜੋ ਕਿ ਲੈਫਟੀਨੈਂਟ ਬਣ ਕੇ ਅੱਗੇ ਮੇਜਰ ਜਨਰਲ ਕਰਨਲ ਤੱਕ ਬਣਨ। ਮੈਨੂੰ ਇੰਨੀ ਕੁ ਖੁਸ਼ੀ ਹੈ ਸਾਨੂੰ ਸਾਰੇ ਪਿੰਡ ਨੂੰ ਕਿ ਅੱਜ ਤੱਕ ਸਾਡੇ ਇਸ ਇਲਾਕੇ ਦੇ ਵਿੱਚ ਸਿਰਫ ਇੱਕ ਬਲਵੰਡੇ ਤੋਂ ਔਰ ਦੂਸਰਾ ਇਹ ਬੱਚਾ ਅੱਜ ਲੈਫਟੀਨੈਂਟ ਬਣ ਕੇ ਇਸ ਪਿੰਡ ਰਾਜੂਬੇਲੇ ਵਿੱਚ ਪਹੁੰਚਿਆ। ਲੱਖ ਲੱਖ ਵਧਾਈਆਂ ਸਭ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਤੇ ਅਸੀਂ ਹੁਣ ਸਿਮਰਪ੍ਰੀਤ ਨਾਲ ਵੀ ਕੋਈ ਗੱਲ ਕਰ ਲਈਏ ਜੋ ਕਿ ਲੈਫਟੀਨੈਂਟ ਸਿਲੈਕਟ ਹੋ ਕੇ ਆਏ ਆ। ਉਹਨਾਂ ਨੂੰ ਪੁੱਛਦੇ ਹਾਂ ਕਿ ਤੁਹਾਡਾ ਬਹੁਤ ਨਿੱਘਾ ਸਵਾਗਤ ਕੀਤਾ ਗਿਆ, ਫੁੱਲਾਂ ਨਾਲ, ਹਾਰਾਂ ਨਾਲ, ਪੈਸਿਆਂ ਨਾਲ, ਹਰ ਤਰੀਕੇ ਨਾਲ ਸਵਾਗਤ ਹੋਇਆ। ਉਹਨਾਂ ਨੂੰ ਕਿੰਨਾ ਕੁ ਚੰਗਾ ਲੱਗਾ ਪਹਿਲੀ ਵਾਰੀ ਘਰ ਆਉਣ ਤੇ? ਹਾਂਜੀ ਜਸ਼ਨਪ੍ਰੀਤ ਜੀ, ਤੁਹਾਨੂੰ ਕਿਸ ਤਰ੍ਹਾਂ ਦਾ ਲੱਗਿਆ ਘਰ ਆਏ? ਬਹੁਤ ਸੋਹਣਾ ਸਵਾਗਤ ਹੋਇਆ, ਕਿਸ ਤਰ੍ਹਾਂ ਦਾ ਲੱਗਿਆ ਤੁਹਾਨੂੰ?
ਮੈਨੂੰ ਪਤਾ ਸੀਗਾ ਕਿ ਮੇਰੇ ਘਰ ਵਾਲੇ ਇੰਨਾ ਕੁਛ ਅਰੇਂਜ ਕਰੂਗੇ ਮੇਰੇ ਲਈ, ਪਰ ਇੰਨਾ ਨਹੀਂ ਸੋਚਿਆ ਕਿ ਇੰਨੀ ਇਕੱਠ ਹੋਊਗਾ ਇਕੱਠਾ ਮੇਰੇ ਲਈ ਤੇ ਮੇਰਾ ਸਵਾਗਤ ਕੀਤਾ ਜਾਊਗਾ।
ਜੀ। ਜੀ।
ਬਹੁਤ ਜ਼ਿਆਦਾ ਵਧੀਆ ਲੱਗਿਆ, ਬਹੁਤ ਜ਼ਿਆਦਾ ਖੁਸ਼ੀ ਹੋਈ ਮਨ ਨੂੰ। ਬਸ ਇੱਦਾਂ ਇੰਨਾ ਹੀ ਕਹਿਣਾ ਚਾਹੂੰਗਾ ਕਿ ਹੋਰ ਵੀ ਮੇਰੇ ਮੇਰੇ ਤੋਂ ਇਲਾਵਾ ਜਿੰਨਾ ਮੈਂ ਪੜ੍ਹਿਆ ਜਾਂ ਹੋਰ ਬਾਕੀ ਬੱਚੇ ਜਿਹੜੇ ਪੜ੍ਹ ਰਹੇ ਆ, ਹੋਰ ਪੜ੍ਹਨ ਅਤੇ ਹੋਰ ਅੱਗੇ ਵਧਣ।
ਮਤਲਬ ਤੁਸੀਂ ਇਹਨਾਂ ਆਪਣੇ ਆਪ ਨੂੰ ਮਹਿਸੂਸ ਕਰਦੇ ਹੋ ਕਿ ਜਿਹੜਾ ਤੁਸੀਂ ਮਾਂ ਪਿਓ ਦੇ ਪੈਸਿਆਂ ਤੇ ਪੜ੍ਹਾਈ ਕੀਤੀ ਹੈ, ਪੜ੍ਹੇ ਤੁਸੀਂ ਆਪ, ਉਸ ਪੜ੍ਹਾਈ ਦਾ ਮੁੱਲ ਪੂਰਾ ਪਿਆ?
ਹਾਂਜੀ ਹਾਂਜੀ ਬਿਲਕੁਲ ਜੀ, ਬਿਲਕੁਲ। ਹਰ ਇੱਕ ਦਾ ਮਾਂ ਪਿਓ ਹੁੰਦਾ ਹੈ ਕਿ ਉਹ ਆਪਣੇ ਬੱਚੇ ਲਈ ਕਰਦਾ ਹੀ ਕਰਦਾ ਹੈ। ਉਹ ਬੱਚੇ ਦਾ ਫਰਜ਼ ਹੁੰਦਾ ਕਿ ਅੱਗੇ ਉਹ ਨਿਭਾਏ ਉਸਨੂੰ।
ਪੜ੍ਹਾਈ ਆਮ ਆਮ ਬਾਕੀ ਤਕਰੀਬਨ ਬੱਚੇ ਨਹੀਂ ਕਰਦੇ, ਉਹਨਾਂ ਵਾਸਤੇ ਕੋਈ ਸੰਦੇਸ਼ ਤੁਹਾਡਾ?
ਜੀ, ਸੰਦੇਸ਼ ਇੰਨਾ ਹੀ ਹੈ ਕਿ ਮਤਲਬ ਜੇ ਮਾਂ ਪਿਓ ਇੱਕ ਤੇ ਦੂਸਰੇ ਲਈ ਇੰਨੀ ਮਿਹਨਤ ਕਰ ਰਹੇ ਆ ਤੇ ਸਾਡਾ ਵੀ ਫਰਜ਼ ਬਣਦਾ ਕਿ ਅੱਗੇ ਉਹਨਾਂ ਨੂੰ ਨਿਭਾਈਏ ਤਾਂ ਕਿ ਅੱਗੇ ਉਹ ਸੁੱਖ ਦੀ ਜ਼ਿੰਦਗੀ ਜੀਣ।
ਧੰਨਵਾਦ ਜੀ। ਤੇ ਸਾਡੇ ਨਾਲ ਨੇ ਸਿਮਰਪ੍ਰੀਤ ਦੇ ਮੰਮੀ ਜੀ, ਉਹਨਾਂ ਨੂੰ ਪੁੱਛਦੇ ਹਾਂ ਕਿ ਉਹਨਾਂ ਨੂੰ ਕਿੰਨੀ ਕੁ ਖੁਸ਼ੀ ਹੋਈ ਕਿ ਆਪਣਾ ਬੱਚਾ, ਉਹਨਾਂ ਦਾ ਬੱਚਾ ਲੈਫਟੀਨੈਂਟ ਬਣ ਕੇ ਘਰ ਪਹੁੰਚਿਆ। ਹਾਂਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਜੀ, ਬਹੁਤ ਬਹੁਤ ਵਧਾਈਆਂ ਤੁਹਾਨੂੰ।
ਤੁਹਾਨੂੰ ਤੁਹਾਨੂੰ ਵੀ ਬਹੁਤ ਬਹੁਤ ਵਧਾਈਆਂ ਜੀ।
ਤੇ ਕਿਸ ਤਰ੍ਹਾਂ ਦਾ ਲੱਗਿਆ?
ਮੈਨੂੰ ਬਹੁਤ ਹੀ ਖੁਸ਼ੀ ਹੋਈ, ਬਹੁਤ ਜ਼ਿਆਦਾ ਮੈਨੂੰ ਮਾਣ ਮਹਿਸੂਸ ਹੋ ਰਿਹਾ ਅੱਜ ਆਪਣੇ ਬੱਚੇ ਦੇ ਉੱਤੇ।
ਮੈਂ ਕਰਦਾ ਹਾਂ ਮਤਲਬ ਮੈਨੂੰ ਬਹੁਤ ਜ਼ਿਆਦਾ ਬਹੁਤ।
ਮੇਰੇ ਬੱਚੇ ਦੀ ਮਿਹਨਤ ਔਰ ਉਹਨਾਂ ਦੇ ਦਾਦਾ ਜੀ ਪ੍ਰੋਫੈਸਰ ਅਮਰ ਸਿੰਘ, ਨਾਨਾ ਜੀ ਸਰਦਾਰ ਅਮਰ ਸਿੰਘ ਦੇ ਬਦੌਲਤ ਮੇਰਾ ਬੱਚਾ ਇੱਥੇ ਤੱਕ ਪਹੁੰਚਿਆ ਵਾ। ਉਹਨਾਂ ਦੇ ਆਸ਼ੀਰਵਾਦ ਨਾਲ ਸਰ ਇਹ ਇੰਟਰਵਿਊ ਜੋ ਵੀ ਮਤਲਬ ਚੱਲ ਰਿਹਾ ਵਾ, ਇਹਨਾਂ ਦਾ ਇੱਥੇ ਤੱਕ ਪਹੁੰਚਿਆ ਉਹਨਾਂ ਦਾ ਲੈਵਲ ਨਾਨੇ ਔਰ ਦਾਦੇ ਦੀ ਬਦੌਲਤ ਹੀ ਪਹੁੰਚਿਆ ਵਾ।
ਪੂਰਾ ਮਾਣ ਕਰ ਰਹੇ ਹੋ ਆਪਣੇ ਬੱਚੇ ਤੇ?
ਉਹਨਾਂ ਦੇ ਮ- ਬਹੁਤ ਮਾਣ, ਮੈਨੂੰ ਬਹੁਤ ਮਾਣ ਮਹਿਸੂਸ ਹੋ ਰਿਹਾ ਹੈ ਬੱਚੇ ਤੇ। ਉਹਨਾਂ ਦੇ ਮਾਮਾ ਜੀ ਦਾ ਇੰਨਾ ਕੁ ਮਤਲਬ ਨਾਲ ਸਾਥ ਦਿੱਤਾ ਮੇਰੇ।
ਹਰ ਇੱਕ ਥਾਂ ਥਾਂ ਜਿੱਥੇ ਵੀ ਮੈਂ ਚਾਹੁੰਦੀ ਜਾਂਦੀ ਸੀ, ਉੱਥੇ ਨਾਲ ਲੈ ਕੇ ਜਾਂਦੀ ਸੀ, ਨਾਲ ਜਾਂਦੇ ਸੀ। ਸਾਰੇ ਪਰਿਵਾਰ ਨੇ ਮੇਰਾ ਬਹੁਤ ਹੀ ਮਤਲਬ ਮਿਹਨਤ ਦਿੱਤਾ ਵਾ ਮੈਨੂੰ ਸਾਥ, ਤੇ ਮੇਰਾ ਬੱਚਾ ਇੱਥੇ ਤੱਕ ਪਹੁੰਚਿਆ ਹੈ। ਮੈਨੂੰ ਬਹੁਤ ਮਾਣ ਮਹਿਸੂਸ ਹੋ ਰਿਹਾ ਇਸ ਗੱਲ
ਤੇ ਹੁਣ ਤੁਸੀਂ ਜਿਸ ਤਰ੍ਹਾਂ ਤੁ- ਤੁ- ਤੁਹਾਡਾ ਬੱਚਾ ਭਰਤੀ ਹੋਇਆ, ਹੋਰ ਮਾਵਾਂ ਨੂੰ ਵੀ ਕੋਈ ਸੰਦੇਸ਼ ਦੇਣਾ ਚਾਹੋਗੇ, ਜੋ ਕਿ ਬਾਹਰ ਦਾ ਕਰੇਜ਼ ਬਹੁਤ ਹੈ, ਬਹੁਤ ਹੈ ਪੰਜਾਬ ਦੇ ਵਿੱਚ, ਉਹਨਾਂ ਨੂੰ ਕੋਈ ਸੰਦੇਸ਼ ਦੇਣਾ ਚਾਹੋ ਤੁਸੀਂ?
ਮੈਂ ਬਿਲਕੁਲ ਨਹੀਂ, ਬਾਹਰ ਬਾਹਰ ਦਾ ਕਰੇਜ ਘੱਟ ਕਰਨ ਮਾਵਾਂ, ਮਾਂ ਦੋਨੇ ਮਾਂ ਔਰ ਬਾਪ ਨੂੰ ਦੋਨਾਂ ਨੂੰ ਚਾਹੀਦਾ ਵਾ ਮਿਲ ਕੇ ਬੱਚੇ ਦੇ ਉੱਤੇ ਮਿਹਨਤ ਕਰਨ। ਬੱਚੇ ਦਾ ਹਰ ਥਾਂ ਜਿੱਥੇ ਵੀ ਉਹਨੂੰ ਕੋਈ ਜਿਹੜੀ ਵੀ ਲਾਈਨ 'ਚ ਜਾਣਾ ਚਾਹੁੰਦਾ ਵਾ ਬੱਚਾ, ਉਸੇ ਲਾਈਨ 'ਚ ਪਹੁੰਚਾਉਣ, ਨਾ ਕਿ ਬਰਡਨ ਨਾ ਪਾਉਣ ਕੋਈ ਵੀ ਇਸ ਚੀਜ਼ 'ਤੇ ਵੀ ਕਿਸ ਕਿਸ ਮਤਲਬ ਬੇਸ 'ਤੇ ਜਾਣਾ ਵਾ। ਉਸ ਬੱਚੇ ਨੂੰ ਕੋਈ ਵੀ ਜੋ ਵੀ ਆਪਣੀ ਲਾਈਨ ਚੂਜ਼ ਚੂਜ਼ ਕਰਨਾ ਚਾਹੁੰਦਾ, ਉਹੀ ਕਰਨ, ਔਰ ਨਾਲ ਆਪਣੀ ਮਤਲਬ ਮਿਹਨਤ ਅਤੇ ਨਾਲ ਆਪ ਆਪਣਾ ਬੱਚੇ ਦੇ ਉੱਪਰ ਵੀ ਪੂਰਾ ਧਿਆਨ ਰੱਖਣ ਕਿ ਕਿੱਧਰ ਨੂੰ ਜਾਣਾ ਚਾਹੇ ਬੱਚਾ। ਉਹੀ ਬੱਚੇ ਦੇ ਨਾਲ ਬੱਚੇ ਦਾ ਵੀ ਫਰਜ਼ ਬਣਦਾ ਵਾ ਕਿ ਆਪਣੀ ਮਤਲਬ ਪੂਰੀ ਮਿਹਨਤ ਦੇ ਨਾਲ ਕਰੇ।
ਮਾਤਾ ਪਿਤਾ ਦੋਵੇਂ ਰਲ ਕੇ ਮਤਲਬ ਸਫਲ ਕਰ ਸਕਦੇ ਬੱਚੇ ਨੂੰ, ਸਫਲ ਹੋ ਸਕਦਾ ਬੱਚਾ।
ਦੋਨੇ ਰਲ ਕੇ, ਹਾਂ, ਇੱਥੇ ਤੱਕ। ਹਾਂਜੀ, ਬਿਲਕੁਲ।
ਸਾਡੇ ਨਾਲ ਮੁੰਡੇ ਦੇ ਮਾਮਾ ਜੀ ਵੀ ਨੇ ਤੇ ਅਸੀਂ ਮਾਮਾ ਜੀ ਨੂੰ ਵੀ ਪੁੱਛਦੇ ਹਾਂ ਕਿ ਤੁਹਾਨੂੰ ਕਿੰਨੀ ਕੁ ਖੁਸ਼ੀ ਹੋਈ ਹੈ। ਮਾਮਾ ਜੀ ਉਹਨਾਂ ਨੇ ਬਹੁਤ ਵਧੀਆ ਅਰੇਂਜ ਕੀਤਾ, ਮਾਮਾ ਜੀ ਦੇ ਘਰ ਆਇਆ ਪਹਿਲਾਂ ਸਭ ਤੋਂ ਪਹਿਲਾਂ ਉਹ, ਤੇ ਮਾਮਾ ਜੀ ਤੋਂ ਹੀ ਪ- ਇੱਕ ਦੋ ਸਵਾਲ ਪੁੱਛ ਲਏ ਕਿ ਮਾਮਾ ਜੀ ਨੂੰ, ਮਾਮਾ ਜੀ ਫੌਜੀ ਨਿਸ਼ਾਨ ਸਿੰਘ ਜੀ ਹੈ, ਇਹ ਵੀ ਪੈਨਸ਼ਨ ਹੀ ਆਏ ਆ, ਇਹਨਾਂ ਨੂੰ ਕਿੰਨੀ ਕੁ ਖੁਸ਼ੀ ਹੋਈ ਹੈ? ਹਾਂਜੀ ਨਿਸ਼ਾਨ ਸਿੰਘ ਜੀ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ।
ਹਾਂਜੀ, ਬਹੁਤ ਬਹੁਤ ਧੰਨਵਾਦ ਵੀਰ ਜੀ ਤੁਹਾਡਾ।
ਹਾਂਜੀ ਹਾਂਜੀ ਦੱਸੋ।
ਤੇ
ਤੇ ਖੁਸ਼ੀ ਤੇ ਬਹੁਤ ਜ਼ਿਆਦਾ ਹੋਈ ਆ ਕਿ ਇਸ ਲੈਵਲ ਤੇ ਪਹੁੰਚਣਾ ਹਰ ਇੱਕ ਦੇ ਭਾਗ ਵਿੱਚ ਨਹੀਂ ਹੁੰਦਾ।
ਕਾਹਦੇ ਵਾਸਤੇ?
ਚਲੋ ਸਾਡੇ ਬੱਚੇ ਨੇ ਮਿਹਨਤ ਕੀਤੀ ਆ, ਇਹਨਾਂ ਦੇ ਸਾਰਾ ਪਰਿਵਾਰ ਹੀ ਤਕਰੀਬਨ ਸਭ ਹਰ ਨੇ ਹਰ ਇੱਕ ਨੇ ਇਹਨਾਂ ਨੂੰ ਮਿਹਨਤ ਕਰਾਈ ਤੇ ਅੱਜ ਇਸ ਮੁਕਾਮ ਤੇ ਪਹੁੰਚੇ ਆ।
ਹੂੰ।
ਫੌਜ ਦੇ ਵਿੱਚ ਕਮਿਸ਼ਨ ਲਿਆ ਉਹਨਾਂ ਨੇ ਤੇ ਸਾਨੂੰ ਬਹੁਤ ਹੀ ਪ੍ਰਾਊਡ ਫੀਲ ਹੋ ਰਿਹਾ ਇਹਨਾਂ ਤੇ, ਤੇ ਅੱਜ ਸਾਰੇ ਪਿੰਡ ਨੇ ਮਿਲ ਕੇ ਬਹੁਤ ਖੁਸ਼ੀ ਮਨਾਈ।
ਕੋਈ ਗੱਲ ਆਹ ਇੱਥੇ ਨਿਸ਼ਾਨ ਤੋਂ
ਸਾਰੇ ਪਿੰਡ ਨੇ ਬਹੁਤ ਨਿੱਘਾ ਸਵਾਗਤ ਕੀਤਾ ਤੇ ਮੇਨ ਤੁਹਾਡਾ ਹੀ ਰੋਲ ਆ ਰਿਹਾ ਵਿੱਚ ਕਿ ਬੱਚੇ ਨੂੰ ਅੱਗੇ ਦੁਕਾਨ ਤੱਕ ਲਿਜਾਣ ਵਾਸਤੇ ਸਾਡੇ ਮਾਮਾ ਜੀ ਦਾ ਬਹੁਤ ਹੱਥ ਹੈ।
ਆਹ
ਚਲੋ ਜੀ, ਹਾਂਜੀ, ਤੇ ਬਾਕੀ ਇਹਨਾਂ ਦੇ ਸਾਰਾ ਪਰਿਵਾਰ ਹੈ, ਇਹਨਾਂ ਦਾ ਤਾਇਆ ਜੀ ਕਰਨਲ ਇਸ ਟਾਈਮ,
ਹੂੰ ਆਹ ਦਸ ਦਿਨ ਆਪੇ ਮਿਲ ਜਾਣਾ।
ਜੀ।
ਇਹਨਾਂ ਦਾ ਵੱਡਾ ਬ੍ਰਦਰ ਉਹ ਵੀ ਕੈਪਟਨ ਆ, ਉਹ ਵੀ ਪੂਰਾ ਇਹਨਾਂ ਦਾ ਸਾਥ ਦਿੰਦੇ ਰਹੇ ਆ।
ਆਹ ਨਿਸ਼ਾਨ।
ਸਾਰੇ ਇਹਨਾਂ ਦੇ ਜੋ ਵੀ ਪਰਿਵਾਰ ਆ ਪੂਰਾ ਹੀ ਮਤਲਬ ਹਰ ਟਾਈਮ ਇਹਨਾਂ ਦੇ ਨਾਲ ਰਹੇ ਤੇ ਇਹਨਾਂ ਦੀ ਸਾਰੀ ਤਿਆਰੀ ਕਰਾਈ ਉਹਨਾਂ ਨੇ, ਸਾਰੇ ਬਿਲਕੁਲ ਇਹਨਾਂ ਦੇ ਨਾਲ ਖੜੇ ਸੀ।
ਆਹੋ, ਚਲੋ ਠੀਕ।
ਬਹੁਤ ਬਹੁਤ ਮਿਹਰਬਾਨੀ ਜੀ। ਹਾਂ, ਤੇ ਹੁਣ ਮੇਰੇ ਨਾਲ ਪਿੰਡ ਦੇ ਪਿੰਡ ਰਾਜੂ ਬੇਲਾ ਦੇ ਸਰਪੰਚ ਸਰਦਾਰ ਬਲਜਿੰਦਰ ਸਿੰਘ ਜੀ ਬੈਠੇ ਨੇ, ਨਹੀਂ, ਮਨਜਿੰਦਰ ਸਿੰਘ ਜੀ ਬੈਠੇ ਹੋਏ ਨੇ। ਉਹਨਾਂ ਕੋਲੋਂ ਪੁੱਛਦੇ ਹਾਂ ਕਿ ਉਹਨਾਂ ਨੂੰ ਕਿੰਨੀ ਕੁ ਖੁਸ਼ੀ ਹੋਈ ਹੈ ਤੇ ਉਹਨਾਂ ਆਪਣੇ ਉਹਨਾਂ ਦੇ ਦਿਲ 'ਚ ਕਿੰਨੀਆਂ ਖੁਸ਼ੀਆਂ ਉਹ ਆਪਣੇ ਜ਼ਾਹਿਰ ਕਰਨ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਹ ਬੱਚਾ ਆਇਆ ਫੌਜ ਚੋਂ ਬਾਹਰੋਂ ਟ੍ਰੇਨਿੰਗ ਕਰਕੇ ਤੇ ਉਹਦੇ ਬਾਰੇ ਕੋਈ ਗੱਲਬਾਤ?
ਬਹੁਤ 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 ਜ਼ਿਆਦਾ ਖੁਸ਼ੀ ਹੈ। ਮੁਬਾਰਕਾਂ ਇਹਨਾਂ ਦੇ ਮਾਪਿਓ ਨੂੰ, ਮਾਮੇ ਨੂੰ, ਨਾਨੇ ਨੂੰ, ਨਾਨੀ ਨੂੰ, ਇਹਨਾਂ ਦੇ ਦਾਦਾ ਦਾਦੀ ਨੂੰ, ਕਿ ਜਿਨ੍ਹਾਂ ਨੇ ਆਪਣੇ ਬੱਚੇ ਨੂੰ ਇਹੋ ਜਿਹੇ ਦੌਰ ਦੇ ਵਿੱਚ।
ਪੜ੍ਹਾਈ ਲਿਖਾਈ ਕਰਾ ਕੇ, ਬੜਾ ਨੇਕ ਮੁੰਡਾ ਪੜ੍ਹਾਈ ਲਿਖਾਈ ਦੇ ਵਿੱਚ, ਤੇ ਜਿਹੜਾ ਇੱਕ ਆਰਮੀ, ਇੰਡੀਅਨ ਆਰਮੀ ਦੇ ਵਿੱਚ ਅਫਸਰ ਬਣਾਉਣਾ ਬਣਨਾ ਇੱਕ ਬਹੁਤ ਵੱਡੀ ਗੱਲ ਹੈ। ਤੇ ਸਾਡਾ ਵੀ ਪਿੰਡ ਦਾ ਬਹੁਤ ਭਾਗੀਸ਼ਾਲੀ ਪਿੰਡ ਹੈ ਕਿ ਜੋ ਸਾਨੂੰ ਵੀ ਸਾਡੇ ਪਿੰਡ ਦੇ ਵਿੱਚ ਲੈਫਟੀਨੈਂਟ ਬਣ ਕੇ ਆਇਆ ਤੇ ਅਸੀਂ ਸਾਰੇ ਪਿੰਡ ਨੇ ਰਲ ਕੇ ਬਹੁਤ ਖੁਸ਼ੀ ਮਨਾਈ ਹੈ ਤੇ ਬੜਾ ਇੱਕ ਖੁਸ਼ੀ ਮਹਿਸੂਸ ਹੋਈ ਹੈ ਕਿ ਸਾਡੇ ਵਾਕਿਆ ਇੰਡੀਅਨ ਆਰਮੀ ਦਾ ਅਫਸਰ ਬਣ ਕੇ ਸਾਡੇ ਪਿੰਡ
ਜੀ। ਜੀ ਜੀ ਥੋੜੀ ਗੱਲ ਵੀ ਇਹ ਹਟ ਕੇ ਹੋਈ ਆ, ਕਾਫੀ ਚਿਰਾਂ ਬਾਅਦ ਹੋਈ ਆ ਕਿ ਇੱਕ ਪਿੰਡ ਦਾ ਕੋਈ ਬੱਚਾ ਫੌਜ ਚੋਂ ਸਿਲੈਕਸ਼ਨ, ਮਤਲਬ ਅਫੀਸਰ ਸਿਲੈਕਟ ਹੋ ਕੇ ਘਰ ਆਇਆ। ਇਹ ਸੁਣਿਆ ਨੂੰ ਕੋਈ ਕਾਫੀ ਅਰਸੇ ਹੀ ਬੀਤ ਗਏ ਮੇਰੇ ਖਿਆਲ 'ਚ, ਹੈ ਨਾ?
ਹਾਂਜੀ।
ਤੇ ਇਸ ਬਾਰੇ ਕੁਝ ਕਹਿਣਾ ਚਾਹੋਗੇ ਅੱਗੇ ਬੱਚਿਆਂ ਨੂੰ ਸਾਰੇ ਜੋ ਵੀ ਸੰਗਤ?
ਇਹ ਦੇਖੋ ਗ- ਅੱਜ ਦਾ ਤੁਸੀਂ ਦੌਰ ਦੇਖਣ ਡਏ ਆ ਕਿ ਨਸ਼ਿਆਂ ਦਾ ਦੌਰ ਚੱਲਣ ਡਿਆ ਬਹੁਤ ਜ਼ਿਆਦਾ, ਬਾਹਰ ਦਾ ਦੌਰ ਬਹੁਤ ਵੱਡਾ ਚੱਲਣ ਡਿਆ ਵਾ ਤੇ ਸਾਰੀ ਬੱਚੇ ਪਲੱਸ ਟੂ ਕਰਦੇ ਆ, ਬਾਹਰ ਚੱਲ ਜਾਂਦੇ ਆ।
ਜੀ ਹਾਂਜੀ। ਜੀ ਜੀ ਜੀ।
ਤੇ ਬਹੁਤ ਬੱਚੇ ਨੇ ਆਪਣੀ ਲਗਨ ਦੇ ਨਾਲ ਪੜ੍ਹਾਈ ਕੀਤੀ ਹੈ ਤੇ ਜਿਹੜਾ ਇਹਨੂੰ ਬਾਹਰ ਵੱਲ ਜਾਣ ਦਾ ਨਹੀਂ ਉਪਰਾਲਾ ਕੀਤਾ ਤੇ ਇੱਥੇ ਹੀ ਮਿਹਨਤ ਕਰਕੇ ਆਪਣੀ ਇੰਡੀਅਨ ਆਰਮੀ ਦੀ ਜਿਹੜੀ ਨੌਕਰੀ ਪਾਈ ਹੈ।
ਜੀ। ਜੀ।
ਤੇ ਜਿੱਦਾਂ ਤੁਸੀਂ ਆਖਿਆ ਕਿ ਬਹੁਤ ਚਿਰ ਬਾਅਦ ਦੇਖਿਆ, ਵਾਕਈ ਆਰਮੀ ਦੇ ਵਿੱਚ ਨਾ ਤੇ ਫੌਜ 'ਚ ਹੀ ਭਰਤੀ ਹੁੰਦੇ ਆ ਕੋਈ ਤੇ ਅਫਸਰ ਦਾ ਤਾਂ ਕਹਿਣਾ ਹੀ ਕੀ ਸੀ।
ਜੀ ਜੀ। ਜੀ। ਜੀ ਜੀ।
ਤੇ ਤਕਰੀਬਨ ਹੀ ਸਾਡੇ ਇਲਾਕੇ 'ਚ ਇੱਕ ਬਲਵੰਡੇ ਪਿੰਡ ਤੋਂ ਹੀ ਜਾਂ ਇੱਕ ਝੰਡੇ ਅਹ ਕਾਹਨੂੰਵਾਨ ਤੋਂ ਹੈ ਤੇ ਦੂਸਰਾ ਸਾਡਾ ਇਹ ਬੇਟਾ ਜਿਹੜਾ ਹੁਣ ਲੈਫਟੀਨੈਂਟ ਬਣ ਕੇ ਆਇਆ ਤੇ ਬਹੁਤ ਖੁਸ਼ੀ ਹੈ।
ਜੀ ਹਾਂਜੀ।
ਤੇ ਅਸੀਂ ਸਰਪੰਚ ਹੋਣ ਦੇ ਨਾਤੇ ਸਾਰੇ ਮਾਂ ਪਿਓ ਨੂੰ, ਇਹਨਾਂ ਦੇ ਭੈਣ ਭਰਾਵਾਂ, ਰਿਸ਼ਤੇਦਾਰਾਂ ਨੂੰ, ਮਾਮੇ ਨੂੰ, ਤੇ ਮਾਮੇ ਨੇ ਬਹੁਤ ਜ਼ਿਆਦਾ ਮਿਹਨਤ ਕਰ ਦੱਸੀ ਹੈ ਨਾ, ਜਿੱਦਾਂ ਉਹਨਾਂ ਦੀ ਮਾਤਾ ਨੇ ਦੱਸਿਆ ਕਿ ਬਹੁਤ ਪਿੱਛੇ ਸਪੋਰਟ ਹੋਣੀ ਚਾਹੀਦੀ ਹੈ ਤੇ ਸਪੋਰਟ ਹੋਣ ਕਰਕੇ ਇਹਨਾਂ ਨੂੰ ਬਹੁਤ ਮਿਹਨਤ ਕੀਤੀ ਹੈ ਤੇ ਇਹ ਅੱਜ ਬਣ ਕੇ ਆਏ ਤੇ ਸਾਰੇ ਪਰਿਵਾਰ ਨੂੰ ਇਹਨਾਂ ਨੂੰ ਲੱਖ ਲੱਖ ਮੁਬਾਰਕ ਹੈ ਤੇ ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਕਿ ਅੱਗੇ ਆਪਣੀ ਡਿਊਟੀ ਜਿਹੜੀ ਹੈ ਵਧੀਆ ਕਰਕੇ ਨਿਭਾਉਣ।
ਜੀ।
ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੇ ਨਾਲ ਮੁੰਡੇ ਦੇ ਮਾਸੀ ਜੀ ਨੇ ਮੌਜੂਦ ਨੇ, ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਉਹਨਾਂ ਨੂੰ ਕਿੰਨੀ ਖੁਸ਼ੀ ਹੈ, ਦਿਲੋਂ ਕਿੰਨੀ ਖੁਸ਼ੀ ਹੋਈ ਹੈ ਤੇ ਖਾਣ ਪੀਣ ਦੀ ਕਿੰਨੀ ਖੁਸ਼ੀ ਹੋਈ ਹੈ, ਦੋਵੇਂ ਗੱਲਾਂ ਉਹਨਾਂ ਨਾਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ੍ਰੀ ਅਕਾਲ ਜੀ।
ਤੁਹਾਡਾ ਬੇਟ ਭਤੀਜਾ ਭਣੇਵਾਂ ਬਾਹਰੋਂ ਫੌਜ 'ਚ ਲੈਫਟੀਨੈਂਟ ਸਿਲੈਕਟ ਹੋ ਕੇ ਆਏ ਆ, ਉਹ ਉਹਨਾਂ ਬਾਰੇ ਕੋਈ ਤੁਹਾਨੂੰ ਕਿੰਨੀ ਖੁਸ਼ੀ ਹੋਈ ਹੈ, ਕਿਸ ਤਰ੍ਹਾਂ ਦਾ ਲੱਗਿਆ ਮਾਹੌਲ, ਜੋ ਵੀ ਤੁਹਾਡਾ ਸਵਾਗਤ ਕੀਤਾ ਵਾ?
ਭਣੇਵਾਂ। ਹਾਂਜੀ ਹਾਂਜੀ ਬਹੁਤ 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 ਜ਼ਿਆਦਾ ਖੁਸ਼ੀ, ਸਭ ਤੋਂ ਖੁਸ਼ੀ, ਧੰਨਵਾਦ ਉਹਦਾ ਪਰਮਾਤਮਾ ਦਾ ਕਰਦੇ ਹਾਂ ਅਸੀਂ, ਵਾਹਿਗੁਰੂ ਦਾ ਕਰਦੇ ਹਾਂ ਜਿਨ੍ਹਾਂ ਨੇ ਸਾਨੂੰ ਇੱਥੇ ਤੱਕ ਪਹੁੰਚਾਇਆ, ਸਾਡੇ ਬੱਚੇ ਨੂੰ ਪਹੁੰਚਾਇਆ।
ਵਾਹਿਗੁਰੂ ਜੀ ਦਾ। ਜੀ। ਜੀ ਜੀ। ਤੇ ਜਿੰਨਾ ਪਿੰਡ ਪਿੰਡ ਨੇ ਸਵਾ- ਤੁਹਾਡਾ ਸਾਥ ਦਿੱਤਾ, ਬਹੁਤ ਚੰਗਾ ਸੋਹਣਾ ਲੱਗਾ ਤੁਹਾਨੂੰ?
ਹਾਂ, ਸਾਰਿਆਂ ਸਵਾ ਬਹੁਤ ਉਹਨਾਂ ਉਹਨਾਂ ਦਾ ਬਹੁਤ ਚੰਗਾ ਲੱਗਾ, ਬਹੁਤ ਧੰਨਵਾਦ ਉਹਨਾਂ ਦਾ ਜਿਹਨਾਂ ਨੇ ਸਵਾਗਤ ਕੀਤਾ ਬੱਚੇ ਦਾ।
ਜੀ। ਜੀ ਜੀ। ਬੱਚਾ ਵੀ ਇਸ ਇਲਾਕੇ 'ਚ ਪਹਿਲ ਕਾਫੀ ਚਿਰਾਂ ਬਾਅਦ, ਮੈਂ ਅੱਗੇ ਵੀ ਗੱਲ ਕੀਤੀ ਹੈ ਕਿ ਕਾਫੀ ਚਿਰਾਂ ਬਾਅਦ ਇੱਕ ਬੱਚਾ ਜਿਹੜਾ ਫੌਜ ਸਿਲੈਕਸ਼ਨ ਹੋ ਗਿਆ ਆ, ਨਹੀਂ ਤਾਂ ਬਾਹਰ ਦਾ ਕਰੇਜ਼ ਬਹੁਤ ਬਾਹਰ ਦਾ ਕਰੇਜ਼ ਬਹੁਤ ਜ਼ਿਆਦਾ ਹੋ ਚੁੱਕਿਆ ਜੀ।
ਹਾਂਜੀ ਹਾਂਜੀ ਬੱਚਾ ਸਾਡਾ ਬਹੁਤ, ਹਾਂਜੀ, ਬਹੁਤ ਭਲਾ ਮਾਨਸ ਬੱਚਾ ਸਾਡਾ।
ਇਹ ਬਾਹਰ ਦੇ ਕਰੇਜ਼ ਬਾਰੇ ਤੁਸੀਂ ਇੱਕ ਛੋਟੀ ਜਿਹੀ ਗੱਲ ਸੰਦੇਸ਼ ਬੱਚਿਆਂ ਨੂੰ ਦੇਣਾ ਚਾਹੋ ਤਾਂ ਦੇ ਸਕਦੇ ਹੋ।
ਹਾਂਜੀ। ਤੇ ਬੱਚਾ ਬਾਹਰ ਦਾ ਕੋਈ ਮਤਲਬ ਨਹੀਂ ਜਾਂਦਾ, ਫੌਜ 'ਚ ਭਰਤੀ ਹੋਣ ਬੱਚੇ, ਪੜ੍ਹਾ ਪੜ੍ਹ ਪੜ੍ਹਨ ਲਿਖਣ, ਮਿਹਨਤ ਕਰਨ।
ਪੜ੍ਹੋ ਪੜ੍ਹਨ ਲਿਖਣ, ਹਾਂਜੀ, ਮਿਹਨਤ ਕਰਨ, ਹਾਂਜੀ। ਤੇ ਇੰਡੀਆ 'ਚ ਵੀ ਸਭ ਕੁਝ ਹੈਗਾ, ਜੇ ਚਾਹਵੇ ਬੱਚਾ ਤੇ ਕਰ ਸਕਦਾ ਸਭ ਕੁਝ, ਮਾਂ ਪਿਓ ਸਾਥ ਦੇਣ, ਬੱਚਾ ਕਰਨਾ ਚਾਹਵੇ ਸਭ ਕੁਝ।
ਹਾਂਜੀ, ਮਿਹਨਤ ਸਭ ਕੁਛ ਚਾਵੇ ਤੇ ਸਭ। ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਮਿਹਰਬਾਨੀ ਜੀ, ਧੰਨਵਾਦ ਜੀ।
ਹਾਂ, ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕੀ ਫਤਿਹ।
ਹੁਣ ਸਾਡੇ ਨਾਲ ਮੁੰਡੇ ਦੇ ਮਾਮੀ ਜੀ ਤੇ ਮੁੰਡੇ ਦੇ ਮਾਸੀ ਜੀ ਨੇ ਤੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਹੁਣ ਵੀ ਉਹਨਾਂ ਨੂੰ ਕਿੰਨੀ ਕੁ ਖੁਸ਼ੀ ਹੋਈ ਹੈ। ਸਵਾਗਤ ਬਹੁਤ ਨਿੱਘਾ ਕੀਤਾ ਤੇ ਖੁਸ਼ੀ ਕਿੰਨੀ ਕੁ ਉਹਨਾਂ ਨੂੰ ਆਪ ਦੱਸਦੇ ਆ। ਹਾਂਜੀ ਮਾਸੀ ਜੀ, ਤੁਹਾਨੂੰ
ਬਹੁਤ ਜ਼ਿਆਦਾ ਖੁਸ਼ੀ ਹੋਈ ਮੈਨੂੰ ਮੇਰੇ ਬੇਟੇ ਦੇ, ਆਈ ਪ੍ਰਾਊਡ ਆਫ you. ਤੇ
ਕੀ ਕਹਿਣਾ ਚਾਹੋਗੇ, ਜਿਸ ਤਰ੍ਹਾਂ ਤੁਹਾਡਾ ਵੀ ਮੰਨ ਲਓ ਬੱਚਾ ਨਿੱਘਾ ਸਵਾਗਤ ਕੀਤਾ, ਪਿੰਡ ਵਾਲਿਆਂ ਦਾ ਕੀ ਕਹਿਣਾ ਚਾਹੋਗੇ?
ਪਿੰਡ ਵਾਲਿਆਂ ਦਾ ਬਹੁਤ ਬਹੁਤ ਜ਼ਿਆਦਾ ਧੰਨਵਾਦ, ਮੈਂ ਸਾਡੇ ਬੇਟੇ ਦਾ ਇੰਨੇ ਵਧੀਆ ਤਰੀਕੇ ਨਾਲ ਸਵਾਗਤ ਕੀਤਾ।
ਸਵਾਗਤ
ਹਾਂਜੀ, ਬਾਕੀ ਮੈਂ ਬੇਟੇ ਤੇ ਜ਼ਿਆਦਾ ਸਾਨੂੰ ਇਹ ਆ ਵੀ ਬੇਟੇ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ। ਉਹ ਜਦੋਂ ਰਾਤ ਦੇ ਸਮੇਂ ਪੜ੍ਹਦਾ ਹੁੰਦਾ ਸੀਗਾ ਤੇ ਉਹਨੂੰ ਇਹ ਨਹੀਂ ਸੀ ਪਤਾ ਹੁੰਦਾ ਕਿ ਮੈਂ ਕਿਹੜੇ ਟਾਈਮ ਸੋਣਾ ਤੇ ਕਿਹੜੇ ਟਾਈਮ ਵਗੈਰਾ ਰੱਖੀਆਂ ਹੋਣੀਆਂ, ਤੇ ਰਾਤ ਨੂੰ ਉਹਨੇ ਇੰਨੀ ਕੁ ਦੇਰ ਤੱਕ ਮਿਹਨਤ ਕਰਨੀ ਤੇ ਕਿਸੇ ਨੂੰ ਨਹੀਂ ਪਤਾ ਹੁੰਦਾ ਇਹ ਸੋ ਰਿਹਾ ਕਿ ਨਹੀਂ।
ਜੀ,
ਮੰਮੀ ਡੈਡੀ ਨੇ ਸੋਚਣਾ ਕਿ ਸੁੱਤਾ ਹੈ, ਤੇ ਇਹ ਜਾ ਕੇ ਦੋ ਦੋ ਢਾਈ ਢਾਈ ਤਿੰਨ ਤਿੰਨ ਵਜੇ ਤੱਕ ਪੜ੍ਹਦਾ ਹੁੰਦਾ ਸੀ।
ਪੂਰੀ ਮਿਹਨਤ ਕੀਤੀ ਬੱਚੇ ਨੇ, ਮਿਹਨਤ ਦਾ ਫਲ ਵੀ ਲੱਗਾ।
ਪੂਰੀ ਮਿਹਨਤ ਕੀਤੀ।
ਮਤਲਬ ਦੇਖਣ ਦੇ ਬਹੁਤ ਰੌਣਕ ਹੈ ਪਿੰਡ ਦੇ ਵਿੱਚ ਤੇ ਬਹੁਤ ਨਿੱਘਾ ਸਵਾਗਤ ਕੀਤਾ ਪਿੰਡ ਵਾਲਿਆਂ ਨੇ ਕੁਝ।
ਹਾਂਜੀ ਹਾਂਜੀ।
ਤੇ ਹੋਰ ਬਾਕੀ ਮੈਂ ਮੇਰਾ ਮੇਨ ਮਕਸਦ ਇਹੋ ਹੀ ਹੈ ਕਿ ਬਾਹਰ ਦੇ ਜਾਣ ਦੇ ਕਰੇਜ਼ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੈਂ ਨਹੀਂ ਚਾਹੁੰਦੀ ਕਿ ਕੋਈ ਵੀ ਇੰਡੀਆ ਤੋਂ ਬੱਚਾ ਜਿਹੜਾ ਵਾ ਬਾਹਰ ਜਾਵੇ, ਇੱਥੇ ਹੀ ਪੜ੍ਹੇ ਤੇ ਇੱਥੇ ਹੀ ਮਿਹਨਤ ਕਰੇ ਤੇ ਸਭ ਕੁਛ ਇੰਡੀਆ ਵਿੱਚ ਹੈਗਾ।
ਬੰਦਾ ਭੁੱਖਾ ਨਹੀਂ ਮਰ ਸਕਦਾ, ਜੇ ਚਾਹੇ ਤਾਂ ਇੰਡੀਆ ਦੇ ਵਿੱਚ ਬੰਦਾ ਭੁੱਖਾ ਨਹੀਂ ਮਰ ਸਕਦਾ
ਨਹੀਂ ਮਰ ਸਕਦਾ, ਨਹੀਂ ਮਰ ਸਕਦਾ। ਕੋਈ ਵੀ ਬਿਜ਼ਨਸ ਕਰ ਲਓ, ਜ਼ਰੂਰੀ ਨਹੀਂ ਹੈ ਕਿ ਕੋਈ ਹੀ ਉੱਚੀ ਦੀ ਜੋਬ 'ਤੇ ਹੀ ਜਾਣਾ ਹੈਗਾ। ਕੋਈ ਵੀ ਕੰਮ ਕਰ ਲਓ, ਕੋਈ ਵੀ ਪਿੰਡ ਵਿੱਚ ਖੇਤੀਬਾੜੀ, ਕੋਈ ਵੀ ਬਿਜ਼ਨਸ ਕਰੋ, ਬੰਦਾ ਭੁੱਖਾ ਨਹੀਂ ਮਰਦਾ ਹੈਗਾ।
ਜੀ।
ਬਾਕੀ ਬੱਚਿਆਂ ਨੂੰ ਮੈਂ ਸਾਰੇ ਹਰ ਇੱਕ ਦੇ ਬੱਚੇ ਨੂੰ ਕਹਾਂਗੀ ਕਿ ਪੂਰੀ ਮਿਹਨਤ ਕਰਨ।
ਬਹੁਤ ਬਹੁਤ ਕੋਸ਼ਿਸ਼ ਕਰਨ ਕਿ ਪਹਿਲਾਂ ਇੱਥੇ ਆਪਣਾ ਦੇਖ ਲੈਣ ਭਵਿੱਖ 'ਚ ਕੁਝ ਜੇ ਚੰਗੀ ਚੀਜ਼ ਲਿਖੀ ਹੈ, ਬਾਹਰ ਨਾਲੋਂ ਚੰਗੀ ਚੀਜ਼ ਇੱਥੇ ਲਿਖੀ ਹੈ ਤਾਂ ਕੋਸ਼ਿਸ਼ ਕਰ ਲੈਣੀ ਚਾਹੀਦੀ ਹੈ।
ਹਾਂਜੀ, ਦੇਖਣ। ਹਾਂਜੀ ਹਾਂਜੀ ਹਾਂਜੀ।
ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Thank Waheguru ji ਕਾ ਖਾਲਸਾ।
ਸਨ ਸਾਡੇ ਨਾਲ ਲੈਫਟੀਨੈਂਟ ਸਿਮਰਜੀਤ ਸਿਮਰਪ੍ਰੀਤ ਸਿੰਘ, ਜੋ ਲੈਫਟੀਨੈਂਟ ਸਿਲੈਕਟ ਹੋ ਕੇ ਆਏ ਹੈ, ਤੇ ਉਹਨਾਂ ਦੇ ਪਰਿਵਾਰ ਨੇ ਸਾਰੇ ਨੇ ਤੇ ਪਿੰਡ ਵਾਲਿਆਂ ਨੇ ਬਹੁਤ ਖੁਸ਼ੀ ਜ਼ਾਹਿਰ ਕੀਤੀ ਹੈ। ਅਸੀਂ ਵੀ ਆਸ ਕਰਦੇ ਹਾਂ ਕਿ ਹੋਰ ਵੀ ਅੱਗੇ ਬੱਚੇ ਇਸ ਤੋਂ ਪ੍ਰੇਰਨਾ ਲੈ ਕੇ ਇਸ ਰਸਤੇ ਤੇ ਚੱਲਣ, ਜੋ ਕਿ ਰਸਤਾ ਬਹੁਤ ਵਧੀਆ ਤੇ ਸੋਹਣਾ ਲੱਗਦਾ ਹਰ ਇੱਕ ਨੂੰ। ਇਸੇ ਗੱਲਾਂ ਨਾਲ ਤੁਹਾਡੇ ਕੋਲ ਇਜਾਜ਼ਤ ਮੰਗਦੇ ਹਾਂ। ਮੈਂ ਐਸ ਕੁਮਾਰ ਮੀਡੀਆ ਤੋਂ ਸੁਨੀਲ ਕੁਮਾਰ ਸ਼ਰਮਾ ਇਜਾਜ਼ਤ ਦਿਓ। ਧੰਨਵਾਦ।